ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਫਤਿਹਗੜ੍ਹ ਸਾਹਿਬ ਰਾਤ ਨਗਰ ਕੀਰਤਨ ਰੁਕਿਆ ਹੋਇਆ ਸੀ ਤੇ ਨਗਰ ਕੀਰਤਨ ਆਰੰਭ ਹੋ ਚੁੱਕਾ ਜੀ ਫਤਿਹਗੜ੍ਹ ਸਾਹਿਬ ਤੋਂ Macchiwarasahib ਤੇ ਜਾਣ ਵਾਸਤੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਨਗਰ ਕੀਰਤਨ ਗੇਟ ਟੱਪ ਗਿਆ ਜੀ ਤੇ ਸੰਗਤਾਂ ਦਾ ਇੰਨਾ ਉਤਸ਼ਾਹ ਹੈ ਜੀ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ। ਤੇ ਸਮਾਂ ਹੋ ਚੁੱਕਿਆ ਜੀ ਸਵੇਰ ਦਾ 10:30 ਵਜੇ ਦਾ। ਠੀਕ ਹੈ ਜੀ, 10:30 ਵਜੇ ਦਾ ਸਮਾਂ ਹੋ ਚੁੱਕਿਆ ਜੀ, ਨਗਰ ਕੀਰਤਨ ਆਰੰਭ ਹੋ ਚੁੱਕਿਆ ਜੀ। ਤੇ ਅੱਜ ਦਾ ਜੇ ਰਾਤ ਦਾ ਸਟੇ ਹੈ ਜੀ, Macchiwarasahib ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਹੋਏਗਾ ਜੀ। ਤੇ ਅਲੱਗ-ਅਲੱਗ ਸ਼ਹਿਰਾਂ ਤੋਂ, ਪਿੰਡਾਂ ਤੋਂ ਹੁੰਦੇ ਹੋਏ ਆਪਾਂ ਮਾਛੀਵਾੜੇ ਦੀ ਧਰਤੀ ਤੇ ਪਹੁੰਚਾਂਗੇ ਜੀ। ਚਲੋ ਜੀ, ਚੱਲਦੇ ਹਾਂ ਜੀ, ਨਗਰ ਕੀਰਤਨ ਆ ਰਿਹਾ ਜੀ ਪਿੱਛੇ ਪਿੱਛੇ ਤੇ ਦਰਸ਼ਨ ਮੇਲੇ ਕਰਾਉਂਦੇ ਆਪਾਂ।
ਲਓ ਜੀ, ਸੰਗਤਾਂ ਨਗਰ ਕੀਰਤਨ ਦੀਆਂ ਉਡੀਕ ਕਰ ਰਹੀਆਂ ਨੇ ਤੇ ਸੰਗਤ ਬਹੁਤ ਮਿਲਦੀ ਹੈ ਰਸਤੇ ਵਿੱਚ। ਕਈ ਵਾਰ ਪੁੱਛਦੇ ਨੇ ਵੀ ਨਗਰ ਕੀਰਤਨ ਲੇਟ ਕਿਉਂ ਹੋ ਗਿਆ? ਲੇਟ ਇਸ ਕਰਕੇ ਹੋ ਜਾਂਦਾ ਜੀ, ਸੰਗਤ ਬਹੁਤ ਹੁੰਦੀ ਹੈ ਰਸਤੇ ਵਿੱਚ ਤੇ ਨਗਰ ਕੀਰਤਨ ਦੇ ਵੇਟ ਵਿੱਚ ਸੰਗਤਾਂ ਖੜ੍ਹੀਆਂ ਨੇ, ਜਾਪ ਕਰ ਰਹੀਆਂ ਨੇ ਸਤਿਨਾਮ ਵਾਹਿਗੁਰੂ ਦਾ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ gobindghat ਸਾਹਿਬ, ਪਾਤਸ਼ਾਹੀ ਛੇਵੀਂ ਅਤੇ ਦਸਵੀਂ, ਪਿੰਡ ਰਣਵਾ। ਤੇ ਨਗਰ ਕੀਰਤਨ ਪਹੁੰਚ ਚੁੱਕਿਆ ਜੀ ਤੇ ਸੰਗਤਾਂ ਉਡੀਕ ਕਰ ਰਹੀਆਂ ਨਗਰ ਕੀਰਤਨ ਦੀਆਂ। ਤੇ ਸਭ ਤੋਂ ਪਹਿਲਾਂ ਕਵੀਸ਼ਰ ਜਥਾ ਲੱਗੂਗਾ ਜੀ ਤੇ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਦਰਸ਼ਨ। ਤੇ ਪਿੰਡ ਰਾਣਵਾਂ ਹੈਗਾ ਜੀ ਇਹ ਤੇ ਨਗਰ ਕੀਰਤਨ ਇੱਥੇ ਪਹੁੰਚਿਆ ਜੀ। ਤੇ ਬਸ ਥੋੜ੍ਹੇ ਟਾਈਮ ਤੱਕ ਨਗਰ ਕੀਰਤਨ ਆਪਣੇ ਇੱਥੇ ਪਿੰਡ 'ਚ ਪਹੁੰਚ ਜਾਊਗਾ ਜੀ। ਤੇ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਜੀ ਉਤਸ਼ਾਹ ਕਿੰਨਾ ਜੀ। ਤੇ ਸੰਗਤਾਂ ਫੁੱਲ ਲੈ ਕੇ ਸਤਿਗੁਰਾਂ ਦਾ ਸਤਿਕਾਰ ਕਰਨ ਵਾਸਤੇ ਤੇ ਸਤਿਗੁਰ ਹੱਥਾਂ ਦੇ ਵਿੱਚ ਫੁੱਲ ਨੇ ਤੇ ਸੰਗਤਾਂ ਦਰਸ਼ਨਾਂ ਵਾਸਤੇ ਖੜ੍ਹੀਆਂ ਹੋਈਆਂ ਜੀ। ਤੇ ਕਿੰਨੀ ਤਾਂਘ ਹੈ ਜੀ ਤੇ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ। ਸੋ ਹੁਣ ਕਵੀਸ਼ਰ ਜਥਾ ਸ਼ੁਰੂ ਹੋਏਗਾ ਜੀ ਤੇ ਗੁਰੂ ਇਤਿਹਾਸ ਨਾਲ ਸਾਂਝ ਪਾਵੇਗਾ ਜੀ। ਤੇ ਬਾਕੀ ਚਲੋ ਇਹ ਹੈਗਾ ਜੀ, ਆਪਾਂ ਹੁਣ ਸਿੱਧਾ ਇੱਧਰ ਜਾਣਾ ਜੀ। ਤੇ ਆਹ ਹੈਗਾ ਜੀ gurdwarasahib gobindghat ਸਾਹਿਬ। ਠੀਕ ਹੈ ਜੀ, ਚਲੋ। ਲਓ ਜੀ, ਆਪਾਂ ਪਿੰਡ ਰਾਣਵਾਂ 'ਚ ਖੜ੍ਹੇ ਹੋਏ ਹਾਂ ਜੀ, ਜਿੱਥੇ ਨਗਰ ਕੀਰਤਨ ਪਹੁੰਚਣ ਵਾਲਾ ਜੀ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਤਾਂਘ ਹੈ ਗੁਰੂ ਸਾਹਿਬ ਨੂੰ ਮਿਲਣ ਵਾਸਤੇ। ਤੇ ਗੁਰਦੁਆਰਾ ਸ਼੍ਰੀ gobindghat ਸਾਹਿਬ, ਪਾਤਸ਼ਾਹੀ ਛੇਵੀਂ ਤੇ ਦਸਵੀਂ, ਪਿੰਡ ਰਾਣਵਾਂ। ਤੇ ਬਾਕੀ ਗੁਰੂ ਘਰ ਦਾ ਇਤਿਹਾਸ ਆਹ ਲਿਖਿਆ ਹੋਇਆ ਜੀ ਸਾਹਮਣੇ, ਮੈਂ ਪੜ੍ਹ ਕੇ ਸੁਣਾ ਦਿੰਦਾ ਜੀ। ਗੁਰਦੁਆਰਾ ਸ਼੍ਰੀ gobindghat ਸਾਹਿਬ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ, ਪਿੰਡ ਰਾਣਵਾਂ, ਖਮਾਣੋ, ਫਤਿਹਗੜ੍ਹ ਸਾਹਿਬ। ਇਹ ਇਤਿਹਾਸ: ਗੁਰਦੁਆਰਾ ਸ਼੍ਰੀ gobindghat ਸਾਹਿਬ ਰਾਣਵਾਂ ਉਹ ਪਵਿੱਤਰ ਸਥਾਨ ਜਿਸ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਹਿਰਾਜ ਦੀ ਜੰਗ ਤੋਂ ਬਾਅਦ ਮਾਲਵੇ ਦੀ ਯਾਤਰਾ ਕਰਨ ਸਮੇਂ ਕਾਂਗੜਾ, ਛਪਾਰ, ਤਖਤੂਪੁਰਾ, ਹਠੂਰ, ਪੱਖੋਵਾਲ, ਗੁੱਜਰਵਾਲ, ਰਾੜਾ, ਕੁਢਾਣੀ, ਧਮੋਟ, ਜੰਡਾਲੀ, ਅਲੂਣਾ, ਈਸੜੂ, ਇੱਕੋ ਲਾਹਾ, ਲੋਪੋ, ਬਲਾਲਾ ਹੁੰਦੇ ਹੋਏ ਸੰਘੋਲ ਅਤੇ ਖਮਾਣੋ ਦੇ ਵਿਚਕਾਰ ਇਸ ਸਥਾਨ 'ਤੇ ਭਾਗ ਲਾਏ।
22 ਵਿਸਾਖ ਸੰਮਤ 1689 ਬਿਕਰਮੀ ਵਾਲੇ ਦਿਨ ਇੱਥੇ ਹੀ ਕਹਿਲੂਰ ਦਾ ਪਹਾੜੀ ਰਾਜਾ ਤਾਰਾ ਚੰਦ ਰੋਪੜ ਵਾਲੇ ਖਾਨਾਂ ਨੂੰ ਤੰਗ ਆ ਕੇ ਹਜ਼ੂਰ ਦੀ ਸ਼ਰਨ ਵਿੱਚ ਆਇਆ ਅਤੇ ਮਦਦ ਕਰਨ ਲਈ ਗੁਰੂ ਸਾਹਿਬ ਨੂੰ ਕਹਿਲੂਰ ਨਾਲ ਜਾਣ ਲਈ ਬੇਨਤੀ ਕੀਤੀ। ਤੇ ਦੂਸਰਾ ਇਤਿਹਾਸ ਜੁੜਦਾ ਨਾਲ ਦਸਵੇਂ ਪਾਤਸ਼ਾਹ ਮਹਾਰਾਜ ਦਾ। ਪਾਤਸ਼ਾਹ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਸੰਮਤ 1759 ਬਿਕਰਮੀ ਮਹੀਨਾ ਹਾੜ ਸੂਰਜ ਗ੍ਰਹਿਣ ਵਾਲੇ ਦਿਨ ਕੁਰੂਕਸ਼ੇਤਰ ਵਿਖੇ ਸਨ ਅਤੇ ਉਸ ਜਗ੍ਹਾ ਤੋਂ ਵਾਪਸੀ ਸਮੇਂ ਖੇੜੀ ਅਨੰਦਪੁਰ ਕਲੋੜ ਤੋਂ ਹੁੰਦੇ ਹੋਏ ਪਿੰਡ ਰਾਣਵਾਂ ਵਿਖੇ ਪਹੁੰਚੇ। ਇਸ ਜਗ੍ਹਾ 'ਤੇ ਹੀ ਸ਼ਾਹੀ ਫੌਜਾਂ ਨਾਲ ਟਾਕਰਾ ਹੋਇਆ। 5000 ਫੌਜ ਰੋਪੜੀਏ ਪਠਾਨ ਸੂਬਾ ਸੈਦ ਬੇਗ ਖਾਂ ਅਲਫ ਖਾਂ ਦੇ ਲਾਹੌਰ ਜਾਂਦੇ ਹੋਇਆਂ, ਜੋ ਕਿ ਰੋਪੜੀਏ ਪਠਾਣਾਂ ਦੇ 2000 ਰੁਪਏ ਰੋਜ਼ ਦੇਣਾ ਕਰਕੇ ਆਪਣੀ ਮਦਦ ਲਈ ਗੁਰੂ ਸਾਹਿਬ ਨਾਲ ਲੜਾਉਣ ਲਈ ਰੱਖੀ ਸੀ। ਸੂਹੀਏ ਨੇ ਰੋਪੜੀਏ ਪਠਾਣਾਂ ਨੂੰ ਸਹੁੰ ਦਿੱਤੀ ਕਿ ਗੁਰੂ ਸਾਹਿਬ ਚਮਕੌਰ ਦੇ ਰਸਤੇ ਆ ਰਹੇ ਹਨ। ਇੱਧਰੋਂ ਹਜ਼ੂਰ ਇੱਥੇ ਪੁੱਜੇ, ਉੱਧਰੋਂ ਪਠਾਣੀ ਫੌਜਾਂ ਵੀ ਇੱਥੇ ਪੁੱਜ ਗਈਆਂ। ਇਸ ਵੇਲੇ ਹਜ਼ੂਰ ਨਾਲ ਉਹਨਾਂ ਦੇ ਮਹਿਲ ਅਤੇ ਮਾਤਾ ਜੀ ਵੀ ਸਨ। 2 ਦਿਨ ਜੰਗ ਤੋਂ ਬਾਅਦ ਸੈਦ ਬੇਗ ਖਾਂ ਹਾਰ ਖਾ ਕੇ ਜਾਨ ਬਖਸ਼ਾਉਣ ਲਈ ਗੁਰੂ ਸਾਹਿਬ ਦੀ ਸ਼ਰਨ ਆਇਆ। ਦੂਜੇ ਦਿਨ ਜੰਗ ਦੀ ਤਿਆਰੀ ਸਮੇਂ ਜਦੋਂ ਅਲਫ ਖਾਨ ਨੂੰ ਪਤਾ ਲੱਗਾ ਕਿ ਸੈਦ ਬੇਗ ਖਾਂ ਗੁਰੂ ਸਾਹਿਬ ਨਾਲ ਆ ਮਿਲਿਆ ਹੈ, ਤਾਂ ਉਹ ਵੀ ਟਾਕਰੇ ਦੀ ਤਾਕਤ ਨਾ ਰੱਖਦਾ ਹੋਇਆ ਦਰਿਆ ਸਤਲੁਜ ਪਾਰ ਕਰਕੇ ਲਾਹੌਰ ਵੱਲ ਦੌੜ ਗਿਆ। ਗੁਰੂ ਸਾਹਿਬ ਫਤਿਹ ਦੇ ਜੈਕਾਰੇ ਗਜਾਉਂਦੇ ਹੋਏ ਸ਼੍ਰੀ ਚਮਕੌਰ ਸਾਹਿਬ ਵਿੱਚੋਂ ਹੀ ਹੁੰਦੇ ਹੋਏ anandpursahib ਪੁੱਜ ਗਏ, ਜੋ ਇਹ ਪਵਿੱਤਰ ਸਥਾਨ ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਦਸਵੀਂ ਦੇ ਚਰਨ ਪਾਉਣ ਦੀ ਯਾਦ ਵਿੱਚ ਸੁਸ਼ੋਭਿਤ ਹੈ ਤੇ ਹਰ ਸਾਲ 22 ਵਿਸਾਖ ਨੂੰ ਇਸ ਸਥਾਨ 'ਤੇ ਭਾਰੀ ਜੋੜ ਮੇਲਾ ਲੱਗਦਾ ਹੈ। ਇਹ ਸੀ ਗੁਰੂ ਘਰ ਦਾ ਇਤਿਹਾਸ ਪਿੰਡ ਰਾਣਵਾਂ। ਤੇ ਦਰਸ਼ਨ ਕਰੋ ਤੁਸੀਂ, ਨਗਰ ਕੀਰਤਨ ਪਹੁੰਚ ਚੁੱਕਿਆ ਜੀ ਤੇ ਗੁਰੂ ਸਾਹਿਬ ਪੰਜ ਪਿਆਰੇ ਦੀ ਅਗਵਾਈ ਹੇਠ ਗੁਰੂ ਸਾਹਿਬ ਤੇ ਪਾਲਕੀ ਸਾਹਿਬ, ਸ਼ਸਤਰ ਵਾਲੀ ਪਾਲਕੀ ਸਾਹਿਬ, ਸੋ ਨਗਰ ਕੀਰਤਨ ਪਿੰਡ ਰਾਣਵਾਂ ਵਿਖੇ ਪਹੁੰਚ ਗਿਆ ਜੀ। ਇੱਧਰ ਗ੍ਰੰਥੀ ਸਾਹਿਬਾਨ ਤੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਹਨ ਤੇ ਨਗਰ ਕੀਰਤਨ ਦੇਖੋ ਜੀ ਪਹੁੰਚ ਚੁੱਕਿਆ ਜੀ।
ਬੋਲੇ ਸੋ ਨਿਹਾਲ।
ਬਾਅਦ 'ਚ ਮਿਲਦਾ, ਬਾਅਦ ਵੀਡੀਓ ਬਣਾ ਲਈ ਪਹਿਲਾਂ।
ਹਾਂਜੀ, sikhrider. ਹਾਂਜੀ, YouTube ਤੇ। ਹਾਂਜੀ,
ਜੇ ਨਾ ਲਿਆਉਂਗਾ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦ ਥੋੜਾ ਖਾਈ।
ਉਹ ਪਰਲੇ ਵਾਲੇ ਮੋੜ ਕੇ ਲਾ ਦਿਓ, ਨਾਲੇ ਉਹ ਗੱਡੀ ਉਹ
ਲਓ ਜੀ, ਇਹ ਸਾਡੇ ਵੀਰ ਜੀ ਡਰਾਈਵਰੀ ਕਰਦੇ ਆ ਜੀ। ਅੱਜ ਤਾਂ ਅੱਜ ਵਰਦੀ ਹੈ ਪੂਰੀ, ਅੱਜ ਵਰਦੀ ਹੈ ਪੂਰੀ।
ਮੈਂ ਵਰਦੀਆਂ ਪੂਰੇ ਸਿੰਘ।
ਹਾਂ, ਅੱਜ ਪਤਾ ਲੱਗਦਾ ਹੈ ਮੁਲਾਜ਼ਮ, ਇਹ ਗੱਲਬਾਤ।
ਲਓ ਜੀ, ਇੱਧਰ ਚੱਲਦਾ ਲਾਈਵ ਆਪਾਂ।
ਆਰੇ ਥੱਲੇ ਬਹਿ ਕੇ ਤੇ ਸਤੀ ਦਾਸ ਨੇ ਸਿਦਕ ਨਿਭਾਇਆ ਅਗਨੀ ਦੇ ਵਿੱਚ ਪੈ ਕੇ ਤੇ ਕਰਕੇ ਭਾਣਾ ਮੰਨਣਾ ਕੰਮਣਾ ਕੋਈ ਸੁਖਾਲਾ ਏ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾਂ ਏ। ਉਹ ਗੁਰ ਤੋਂ ਏ ਆਪਾਂ ਲਾਉਣਾ ਜਮਾਤੀ ਪਾਣੀ ਖਾਏ ਫਾਲਾ ਏ। ਨੌਵੇਂ ਗੁਰ ਦਾ ਪੁਰਬ ਸ਼ਹੀਦੀ। ਪੰਚ ਸਰਪੰਚ ਸਾਰੇ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹੋ, ਨਾਲ ਹੀ ਬਹੁਤ ਸਾਰਾ ਸਮਾਨ ਦੇ ਕੇ ਨਵਾਜ ਰਹੇ। ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹਾਂ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਡੇ ਪੱਧਰ ਉੱਤੇ।
ਸੋ ਨਗਰ ਕੀਰਤਨ Macchiwarasahib ਪਹੁੰਚ ਚੁੱਕਿਆ ਜੀ ਤੇ ਦੇਖ ਸਕਦੇ ਹੋ ਤੁਸੀਂ ਪਟਾਕੇ ਚਲਾ ਕੇ ਨਗਰ ਕੀਰਤਨ ਦਾ ਸਤਿਕਾਰ ਕੀਤਾ ਜਾ ਰਿਹਾ ਜੀ। ਠੀਕ ਹੈ ਜੀ, ਸੰਗਤਾਂ ਸਾਰੀਆਂ, ਨਗਾਰੇ ਦੀ ਗੱਡੀ ਤੇ ਸਾਡੇ ਭਾਜੀ। ਹਾਂਜੀ, ਕਿੱਦਾਂ ਰਹੇ ਸਫ਼ਰ? ਘੈਂਟ। ਚਲੋ ਜੀ, ਆ ਜਾਓ, ਲੰਘ ਲੰਘੋ। ਚਲੋ ਜੀ, ਸੰਗਤ ਆ ਗਈ ਜੀ। ਹਾਂਜੀ, ਹੁਕਮ ਜੀ, ਹੁਕਮ ਹੁਕਮ ਕਰੋ ਕੋਈ ਹੁਣ। ਚਲੋ ਫਿਰ। ਲਓ ਜੀ, ਇਹ ਕੈਮਰੇ ਵਾਲੀ ਗੱਡੀ ਹੈ ਜੀ ਤੇ ਜਿਹਦੇ ਤੁਸੀਂ ਘਰ ਬੈਠ ਕੇ ਲਾਈਵ ਸਰਵਣ ਕਰਦੇ ਹੋ ਜੀ, SGPC Shri Amritsar Sahib. ਚਲੋ ਜੀ, ਤੇ ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਾਹਿਬ ਤੇ ਪੰਜ ਪਿਆਰੇ ਸਾਹਿਬਾਨ, ਪੰਜ ਪਿਆਰੇ ਅਗਵਾਈ ਹੇਠ ਅੱਜ ਨਗਰ ਕੀਰਤਨ Macchiwarasahib ਦੀ ਧਰਤੀ ਤੇ ਪਹੁੰਚਿਆ ਜੀ, ਗੁਰਦੁਆਰਾ ਚਰਨ ਕਮਲ ਸਾਹਿਬ। ਠੀਕ ਹੈ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਨਾਮ ਸਤਨਾਮ ਵਾਹਿਗੁਰੂ, ਸਤਿ ਸ੍ਰੀ ਸਤਨਾਮ ਵਾਹਿਗੁਰੂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਨਾਮ।
ਸੋ ਇਸ ਵਕਤ ਆਪਾਂ ਖੜ੍ਹੇ ਹਾਂ ਜੀ Macchiwarasahib ਦੀ ਧਰਤੀ 'ਤੇ, ਤੇ ਨਗਰ ਕੀਰਤਨ ਪਹੁੰਚ ਚੁੱਕੇ ਨੇ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਕਰਤੇ, ਤੁਸੀਂ ਵੀਡੀਓ ਦੇਖ ਲਈ ਹੋਵੇਗੀ। ਤੇ ਅਗਲੇ ਦਾ ਪੜਾਅ ਜਿਹੜਾ ਕੱਲ੍ਹ ਦਾ ਸਮਾਂ ਅਪਡੇਟ ਹੈ, ਉਹ ਸਵੇਰੇ ਇੱਥੋਂ ਚੱਲ ਕੇ ਗੁਰਦੁਆਰਾ Macchiwarasahib ਤੋਂ ਚੱਲ ਕੇ ਨਗਰ ਕੀਰਤਨ ਗੁਰਦੁਆਰਾ ਭੱਠਾ ਸਾਹਿਬ ਰੋਪੜ ਵਾਇਆ ਹੁੰਦਾ ਹੋਇਆ anandpursahib ਵਿਖੇ ਪਹੁੰਚੇਗਾ ਜੀ। 23 ਤਰੀਕ ਨੂੰ anandpursahib ਸਮਾਪਤੀ ਹੈ ਜੀ। ਤੇ ਨਗਰ ਕੀਰਤਨ ਦੀ ਅੱਜ ਦਾ ਰਾਤ ਦਾ ਸਟੇ ਵਿਸ਼ਰਾਮ ਹੈ ਜੀ ਤੇ Macchiwarasahib ਵਿੱਚ ਹੋਏਗਾ ਜੀ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਆਪਾਂ ਹੁਣ ਅਗਲੇ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।